ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ।
ਭੁੱਲ ਗਏ ਜੀ ਬੁਲਾਣੀ।
ਮੈਂ ਕਮਲ ਆ ਜੀ ਕਮਲ। ਮੈਂ ਇਹਨਾਂ ਦਾ ਸੀਰੀ ਆਂਗਾ।
ਹਾਂ।
ਤੇ ਇਹਨਾਂ ਦਾ ਰੌਲਾ ਪੈ ਰਿਹਾ ਮੈਂ ਬਹੁਤ ਦੂਰ ਤੱਕ ਸੋਚਦਾ ਨਹੀਂ ਕਿਹੜਾ ਸੀਰੀ ਸੋਚਦਾ। ਇਹਦਾ ਰੌਲਾ ਪੈ ਰਿਹਾ ਮੈਨੂੰ ਆਖਿਆ ਤੂੰ ਨਿਮੇੜ ਲਾ ਇਹਦੇ ਘਰ ਵਾਲੇ ਨਾਲ। ਮੈਂ ਤੂੰ ਨਿਮੇੜ ਲਾ ਮੈਂ ਹੈਗਾ। ਮੈਂ ਆਪੇ ਵਿਆਹ ਕਰਾਉਂਗਾ ਮੈਂ ਬਸਾਉਂਗਾ ਇਹਨੂੰ ਬਾਕੀ ਇਹਨੂੰ ਪੁੱਛ ਲਓ।
ਵਿਆਹ
ਮੈਂ ਇਹੀ ਗੱਲ ਪਹਿਲਾਂ ਕਹਿ ਕੇ ਹਟਿਆ ਵੀ ਜਦੋਂ ਕੈਮਰੇ ਵੀਡੀਓ ਚੱਲਦੀ ਉਦੋਂ ਨਾ ਵਿੱਚ ਟੋਕਿਆ ਕਰੋ ਬਾਅਦ ਚ ਟੋਕ ਲਓ ਵਧੀਆ ਵੀਡੀਓ ਬਣਦੀ।
ਚੱਲ ਇਹ ਸਾਡੀ ਹੈਗੀ ਆ ਬੀਬੀ ਜੀ।
ਹਾਂਜੀ।
ਬੀਬੀ ਉਧਰ ਦੇਖ ਕੈਮਰਾ ਉਧਰ ਚੱਲ ਰਿਹਾ।
ਸਤਿ ਸ੍ਰੀ ਅਕਾਲ ਮੈਂ
ਬੇਬੇ ਬੇਬੇ ਇਹ ਸਾਡੀ ਬੇਬੇ ਆ।
ਬਾਕੀ ਇਹ ਬੇਬੇ ਆ ਇਹ ਬੇਬੇ ਆ ਮੇਰੀ ਬਹੁਤ ਮੇਰਾ ਮੋਹ ਕਰਦੀ ਹੈ।
ਆ
ਇਹ ਤਾਂ ਮੈਨੂੰ ਐ ਮੰਨ ਵੀ ਵਧੀਆ ਪੂਰਾ। ਹੁਣ ਮੈਂ ਕਹਿਦਾ ਮਾਰਦਾ ਡਾਇਲੋਗ ਪੂਰਾ ਪਲਕਾਂ ਤੇ ਰੱਖਦੀ ਐ।
ਪਲਕਾਂ ਤੇ ਰੱਖਦਾ।
ਬੇਬੇ ਤਾਂ ਮੇਰੀ ਐ ਕਹਿੰਦੀ ਐ ਕਹਿੰਦੀ ਜੇ ਮੰਨ ਵੀ ਮੇਰੀ ਕੁੜੀ ਦਾ ਉਧਰ ਤਲਾਕ ਹੋ ਗਿਆ ਮੈਂ ਤੇਰੇ ਨਾਲ ਤੋਰ ਦੂੰ।
ਲੈ।
ਚੱਲ ਵੀ ਪਲੇਗ ਦੇ ਜਾਣਿਆ ਖਾਖਾਂ ਪਾੜ ਦੂੰਗੀ ਜੇ ਮੇਰੀ ਕੁੜੀ ਨੂੰ ਇਹਨੂੰ ਪਤਾ ਨਹੀਂ ਇਹਦਾ ਉਹ ਨਾਂ ਕੰਮ ਲਾਇਆ ਉਹ ਕਾਮਲਾ ਨਹੀਂ ਹੈਗਾ ਇਹ ਇਹ ਸੋਚਦਾ ਦੂਰ ਦੀ ਪਰ ਇਹ ਬਾਹਲੀ ਦੂਰ ਦੀ ਸੋਚਦਾ ਇੰਨੀ ਦੂਰ ਦੀ ਸੋਚਦਾ ਵੀ ਨਹੀਂ ਚਾਹੀਦਾ ਇਹਦਾ ਪਲੇਗ ਦੇ ਜਾਣਾ ਸਾਡੇ ਪਰਿਵਾਰ 'ਚ ਹੀ ਅੱਖ ਰੱਖਣ ਲੱਗ ਗਿਆ ਲੈ।
ਲੈ।
ਹਾਂ ਦੱਸ
ਹਾਂ।
ਨਾ ਮੈਂ ਤਾਂ ਬੇਬੇ ਐ ਕਹਿਣਾ ਵੀ ਤੁਹਾਡਾ ਘਰ ਬਸ ਜੂ ਹੋਰ ਫੇਰ ਕਿੱਥੇ
ਇਹ
ਚੱਲ ਵੇ ਬਾਹਲਾ ਨਾ ਬੋਲਿਆ ਕਰ ਆਹ ਮੁੰਡਾ ਦੱਸ ਹੁਣ ਕੀ ਕਹਿਣਾ ਭਾਈ ਤੂੰ
ਤੋਰੇਂਗੀ ਇਹਨੂੰ? ਚੰਗਾ।
ਆ ਹੈਗਾ ਮੇਰਾ ਘਰ ਵਾਲਾ।
ਇਹਨੇ ਮੈਨੂੰ ਤਪਾ ਛੱਡਿਆ।
ਇਹਦੇ
ਜਦੋਂ ਕਿਤੇ ਵਿਆਹ 'ਚ ਲੈ ਜਾਣਾ ਇਹਨੂੰ ਮੈਂ, ਪਤਾ ਨਹੀਂ ਕਿਹਦੇ ਨਾਲ ਦਾ ਚੜ ਕੇ ਘਰੇ ਆ ਜਾਂਦੀ ਹੈ, ਕਿਹਦੇ ਨਾਲ ਨਹੀਂ। ਮੈਂ ਤਾਂ ਇਹਨੇ ਤਪਾ ਰੱਖਿਆ ਖੇਤ ਬਾਗ ਜਾ, ਐਂ ਪਤਾ ਲੱਗਦਾ ਵੀ ਚੱਕਿਆ ਝੋਲਾ ਪਿੰਡ। ਕਦੋਂ ਖੇਤ ਬਾਗ ਜਾ ਮਾੜਾ ਜਿਹਾ ਕੰਮ ਕਰ, ਚੱਕਿਆ ਝੋਲਾ ਪਿੰਡ।
ਹੂੰ।
ਇਹਦਾ ਤਪਾ ਛੱਡਿਆ ਮੈਂ ਤਾਂ ਤਰਾਕ ਲੈਣਾ ਇਹ ਤੋਂ ਬਸ।
ਤੇ ਆਹ ਆਪਣਾ ਹੈਗਾ ਭਰਾ।
ਸਤਿ ਸ਼੍ਰੀ ਅਕਾਲ ਜੀ ਮੈਂ ਜੱਗਾ ਇਹ ਭੈਣ ਮੇਰੀ ਲੜ ਕੇ ਆਈ ਹੈ ਸਾਡੇ ਘਰੇ ਪ੍ਰਾਹੁਣਾ ਸਾਡਾ ਬਹੁਤ ਤੰਗ ਕਰ ਰੱਖਿਆ ਇਹਨੇ
ਡਾ
ਹੂੰ।
ਵਾਹ।
ਮੈਨੂੰ ਐਂ ਲੱਗਦਾ ਜਿਹੜੇ ਹਿਸਾਬ ਨਾਲ ਇਹ ਚੱਲਦੇ ਆ, ਘਰ ਮੇਰਾ ਵੀ ਪੱਟੂ ਇਹ
ਹੂੰ।
ਉਹ ਗੱਲ ਐ ਨਾ ਬੌਲੀਆਂ ਨਾ ਸਿਆਣੀਆਂ ਹੋਰ
ਹਾਂ।
ਮੈਂ ਤਾਂ ਐ ਕਹਿਣਾ ਜਿਵੇਂ ਆ ਪ੍ਰਾਹੁਣਾ ਕਹਿੰਦਾ ਵੀ ਮੈਂ ਇਹ ਤੋਂ ਤਲਾਕ ਲੈਣਾ ਪ੍ਰਾਹੁਣਾ ਤੈਨੂੰ ਨਾਮਦਾਰੀ ਦੇਵਾਂਗੇ ਲੈ ਲਾ ਤਲਾਕ।
ਪੱਕੀ ਗੱਲ ਹੈ।
ਮੈਂ ਕਹਣਾ ਚੱਕ ਦੇ ਬੱਟੇ ਚੱਕ ਦੇ ਬਾਹਰ ਚ ਰੂੜੀ ਨਾਲ ਤਾਂ ਤੇਰਾ ਘਰ ਬਾਜੂ ਨਾਲੇ ਮੇਰਾ ਬਾਜੂ।
ਹੋਰ ਮੈਂ ਤਾਂ ਮੇਰੇ ਨਾਲ ਹੋਰ ਕੌਣ
ਬੇ ਮੇਰਾ ਤਾਂ ਉੱਜੜ ਜੂ ਤੁਹਾਡੇ ਚੱਕਰ ਚ ਦੋਨਾਂ ਦੇ ਚ।
ਨਹੀਂ ਆਪਣਾ ਦੁਬਾਰੇ ਬਾਜੂਗਾ ਮੈਂ ਤਾਂ ਐ ਕਹਿਣਾ।
ਚੱਲ ਵੀ ਜਾ ਨਾ ਬੋਲ ਹਾਂ ਜਾ ਡੰਗਰਾਂ ਨੂੰ ਕੱਖ
ਧੱਕਾ ਹੀ।
ਤੂੰ ਤਾਂ ਕੱਖ ਤਾਂ ਮੈਂ ਪਾਇਆ ਆ ਬੇਬੇ ਨਾਲੇ ਦਾਣਾ ਲਾਇਆ ਆ।
ਪਾਇਆ ਜਾ ਕੇ ਆਹੋ ਜਾ ਜਾ ਕੇ ਗੋਹਾ ਹਟਾਇਆ ਆਹੋ ਆਹੋ ਤੂੰ ਤਾਂ ਸਭ ਕੁਝ ਹੀ ਹਟਾਇਆ ਚੱਲ ਉੱਧਰ ਬੈਠ ਜਾ ਕੇ
ਗੋਹਾ ਵੀ ਹਟਾਇਆ ਆ। ਹੁਣ ਪ੍ਰਾਹੁਣਾ ਹਟਾਉਣਾ ਰਹਿ ਗਿਆ ਬਸ।
ਭਾਬੀ ਦੀ ਇੰਟਰੋਡਕਸ਼ਨ ਵੀ ਕਰਾ ਦਿਓ।
ਹੂੰ। ਇਹ ਲਿਆਓ ਜੀ।
ਮੈਂ ਹੱਥ ਮਾਰੀ ਜਾਂਦੀ ਹਾਂ।
ਬਿਮਾਰ ਆ ਭਾਬੀ ਤਾਂ।
ਇਹ ਹੈਗੀ ਆ ਜੀ ਭਾਬੀ।
ਸਤਿ ਸ਼੍ਰੀ ਅਕਾਲ ਜੀ ਬਿਮਾਰ ਹੋਈ ਪਈ ਆ ਜੀ ਮੈਂ ਤਾਂ।
ਬੂ ਬਿਮਾਰ ਹੋ ਗਈ।
ਇਹਨੂੰ ਉਹ ਹੋ ਗਿਆ ਚਿਕਨ ਕਿਹੜਾ ਹੁੰਦਾ?
ਇਹ ਮੇਰੀ ਨੂੰਹ ਹੈ ਜੀ ਇਹ ਐਡੀ ਤੇਜ਼ ਹੈ ਜਿੱਦੇ
ਚਿਕਨ ਬਾਕਸ ਹੋ ਗਈਆਂ।
ਚਿਕਨ ਗੁਨੀਆ ਹੋ ਗਿਆ ਇਹਨੂੰ।
ਇਹਨੂੰ ਚਿਕਨ ਮੂਨੀਆਂ ਹੋ ਜਾਂਦਾ ਜੇ ਕੰਮ ਹੋਵੇ ਕੋਈ ਜਿੱਦੇ ਕੰਮ
ਚਿਕਨ ਨਮੋਨੀਆ।
ਹਾਂ।
ਨਾ ਹੋਇਆ ਚੱਲ ਵੀ, ਹੋਰ ਕੀ ਹੁੰਦਾ ਹੋਰ ਇਹਨੂੰ ਚਿਕਨ ਗੁਨੀਆਂ ਨੂੰ
ਗੁਨੀਆ ਨਹੀਂ ਹੁੰਦਾ। ਗੁਨੀਆ ਹੁੰਦਾ ਚਿਕਨ ਗੁਨੀਆ ਬੇਬੇ।
ਇਹਨੂੰ ਨਹੀਂ।
ਕੁੱਤੇ ਦਾ ਪਤਾ ਨਹੀਂ ਕੀ ਆ ਜਿੱਦੇ ਤਾਂ ਪੁੱਤ ਕੰਮ ਹੈ ਉਹਦੇ ਤੇ ਬਿਮਾਰ ਹੋ ਜਾਂਦੀ ਹੈ ਜਿੱਦੇ ਕੋਈ ਸੂਟ ਲੈਣ ਜਾਣੇ ਹੁਣ ਤੇ ਕੱਪੜਾ ਲੀੜਾ ਖਰੀਦਣ ਜਾਣਾ ਉਹਦੇ ਮੈਂ ਤੋਂ ਮੂਹਰੇ ਤੁਰ ਪੈਂਦੀ ਹੈ ਤਿਆਰ ਹੋ ਕੇ।
ਇੱਕ ਤਾਂ
ਸਹੀ ਗੱਲ ਹੈ।
ਹਾਂ
ਚਿਕਨ ਮੁੰਗੀਆ ਹੋ ਗਿਆ ਇਹਨੂੰ।
ਓ ਮਾਈ ਗॉड ਚਿਕਨ ਮੁੰਗੀਆਂ
ਚੱਲ ਨੀ ਬੇਬੇ ਤੂੰ ਤਾਂ ਭੋਰਾ ਨਹੀਂ ਕਿਸੇ ਕੰਮ ਦੀ ਹੈਗੀ।
ਆਹੋ ਮੈਂ ਤਾਂ ਆਪੀ ਨਹੀਂ ਮੈਂ ਹੱਡ ਤੇ ਗੱਲ ਮਾਰਤੀਆਂ ਨਹੀਂ ਐ ਤਾਂ ਤੂੰ ਮੈਨੂੰ ਐ ਮੈਨੂੰ ਤੇਰੇ ਨਾਲ ਪਿਆਰ ਵੀ ਐ
ਟਾਈਮ ਦੇਖੀ ਹੁਣ ਆਪਾਂ ਭੱਜ ਕੇ ਵੀਡੀਓ ਬਣਾ
ਐਂ
ਹੋਰ
ਹੂੰ ਚਲੋ ਜੀ ਹੁਣ ਅਸੀਂ ਕਰਨ ਲੱਗੇ ਹਾਂ ਸਟਾਰਟ ਵੀਡੀਓ ਤੁਹਾਨੂੰ ਪਾਵਾਂਗੇ ਸਾਰੀ ਵੀਡੀਓ ਠੀਕ ਹੈ ਦੇਖਿਓ।
ਸਵਾਈ ਜੀ ਆ ਚਲੋ ਬਈ ਕਰਦੇ ਬੰਦ ਯਾਰ।
ਵੈਸੇ ਹੀ ਵਲੌਗ ਤਾਂ ਵੀਡੀਓ ਤੋਂ ਬਾਅਦ ਆਊਗਾ।
ਠੀਕ ਹੈ ਜੀ thank you
okay
ਉਹ ਕਿੱਡਾ ਦਿਨ ਚੜ ਗਿਆ ਨੀ ਪੁੱਤ ਦਾ ਪਤਾ ਹੀ ਨੀ ਲੱਗਿਆ। ਬੂਹੇ ਤੇ ਆ ਪਿਆ ਲੈ ਦੱਸ।
ਕੀ ਬਣਾਈ ਆ ਇਹ?
ਫਿਲਮ ਫਿਲਮ ਬਣਾਈ ਆ ਬੇਬੇ ਫਿਲਮ।
ਅੱਛਾ ਇੱਧਰ ਤਾਂ ਮੈਂ ਨਹੀਂ ਗਈ।
ਹਾਂ। ਅੱਜ ਇੱਧਰ ਵੀ ਬਣਾਵਾਂਗੇ। ਆਹੋ। ਆਵਾਂਗੇ ਵਿੱਚ
ਚਿੱਬ ਕੱਢਾਂਗੇ ਬੇਬੇ ਪੂਰੇ ਚਿੱਬ ਕੱਢਾਂਗੇ।
ਹੈਂ
ਚਿੱਬ ਕੱਢਾਂਗੇ ਪੂਰੇ।
ਤੇ ਭਾਈ ਮੈਂ ਕੀ ਕਰੂੰਗੀ ਆ ਕੇ ਲੀੜਾ ਲੂੜਾ
ਤੂੰ ਆ ਜਾ ਵਿੱਚ ਹੀ ਸਾਡੇ ਨਾਲ ਰੋਲ ਕਰ ਲਾ।
ਵੀਡੀਓ ਚਾਹੇਂਗੀ ਵੀਡੀਓ ਚਾਹੇਂਗੀ?
ਹੈਂ
ਫਿਲਮ 'ਚ।
ਦੇਖੀ ਜਾਊ ਜਦੋਂ ਆਇਆ ਗਿਆ ਪਤਾ ਲਾ ਕੇ ਆ ਜਾਵਾਂਗੇ ਨਾ ਪਤਾ ਲੱਗ
ਫਿਲਮ 'ਚ ਹੈਂ? ਆਉਣ ਨੂੰ ਆਪਾਂ ਕਿਹੜਾ ਬੇਬੇ ਬੱਸ ਚੜ੍ਹ ਕੇ ਆਉਣਾ ਹੈ?
ਹੈਂ
ਆਪਾਂ ਕਿਹੜਾ ਬੱਸ ਚੜ੍ਹਨਾ ਹੈ? ਤੂੰ ਸਾਡੇ ਨਾਲ ਆ ਜਾ ਬਸ ਵੀਡੀਓ ਬਣ ਜੂਗੀ ਆਪਣੀ ਆਪੀ।
ਤੁਰਿਆ ਨਹੀਂ ਜਾਂਦਾ
ਅਸੀਂ ਤੈਨੂੰ ਤੁਰਨ ਵਾਲਾ ਰੋਲ ਹੀ ਨਹੀਂ ਦਿੰਦੇ।
ਬੈਠੀ ਵਾਲਾ ਰੋਲ ਦੇ ਦਾਂਗੇ
ਬੈਠ ਕੇ ਗਾਲਾਂ ਕੱਢ ਲਈ ਸਾਨੂੰ ਬਸ
ਮੰਜੇ ਤੇ ਬਿਠਾ ਕੇ ਰੋਲ ਕਰਨਾ।
ਨਾ ਨਾ ਪੁੱਤ ਮੈਂ ਕਿਉਂ ਗਾ
ਤੁਰ ਕੇ ਨਹੀਂ ਆਉਂਦੇ ਤੇ ਇੱਥੇ ਬੈਠੇ ਵੀਡੀਓ ਬਣ ਜੂਗੀ।
ਹੋਰ?
ਅੱਛਾ
ਹੂੰ।
ਚਿੱਬ ਕੱਢ ਦਾਂਗੇ।
ਆ ਜਿਹੜੀ ਪੰਬਾ ਵੱਜੀ ਤੀ ਇਹਨੂੰ ਤਾਂ ਮੈਂ ਜਾਣਦੀ ਆ
ਇਹਨਾਂ 'ਚ ਪਏ ਹੋਏ ਆ ਚਿੱਬ। ਇਹ ਕੱਢਾਂਗੇ
ਹਾਂ ਕੱਢੀਏ ਬੇਬੇ। ਮੇਰੀ ਗੱਲ ਸੁਣ ਬੇਬੇ ਆਹ ਲੜ ਲੜ ਕੇ ਮਿੰਟ ਮਿੰਟ ਬਾਅਦ ਭੱਜ ਜਾਂਦੀ ਐ।
ਹਾਂ
ਇਹਦੇ ਚਿੱਬ ਕੱਢਣੇ ਨੇ ਆਪਾਂ।
ਨਾ ਕਾਨੂੰ ਕੱਢਣੇ ਨਹੀਂ ਤੇ ਜਵਾਕੜੀ ਆਪਣੀ ਧੀਆਂ ਵਰਗੀ ਹੈ ਨਾ ਨਾ ਇਹ ਤਾਂ
ਕੱਢਣੇ ਨਹੀਂ ਵਿਗੜੀ ਓ ਰਹਿਣ ਦੀ ਏ। ਫਿਰ ਵਿਗੜੀ ਰਹਿਣ ਦੀ ਏ। ਅੱਛਾ।
ਬੇਬੇ ਕਿਵੇਂ ਲੱਗਿਆ ਸਾਡੇ ਨਾਲ ਰੋਲ ਕਰਕੇ?
ਗੱਲ ਗਲਤ ਆ।
ਬਾ ਠੀਕ।
ਕਿਵੇਂ ਲੱਗਿਆ ਰੋਲ ਕਰਕੇ?
ਬੇਬੇ ਤਾਂ ਵਿਹਲੀ ਐ ਬੇਬੇ ਨੂੰ ਕਿਹੜਾ ਕੋਈ ਕੰਮ ਆ
ਚੱਲ ਬੇਬੇ ਨੇ ਨਜ਼ਾਰਾ ਲਿਆ ਤਾਂ ਭਾਈ ਸਾਨੂੰ ਤਾਂ
ਨਜ਼ਾਰਾ ਲਿਆ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ
ਤੇ ਪਿੰਡਾਂ 'ਚ ਕੀ ਕੰਮ ਕਰਦੇ ਰਹੇ ਨੇ ਹੋਰ ਵਿਹਲੇ ਬਸ।
ਸਹੀ ਗੱਲ ਆ ਬਈ ਕਰੈਕਟਰ ਤਾਂ ਪਿੰਡਾਂ 'ਚ ਹੀ ਨੇ
ਗੋਹਾ ਸਿੱਟਦੇ ਆ ਪੁੱਤ ਪਾਥਦੇ ਆ ਸੰਨੀਆਂ ਕਰਦੇ ਆ
ਮੈਂ ਹੈਗਾ ਬੇਬੇ ਮੈਂ ਸੀਰੀਆਂ ਮੇਰੀ ਗੱਲ ਸੁਣ।
ਕਿਹੜੇ ਕੰਮ ਕਰਦੇ ਸਾਨੂੰ ਖਾ ਲਿਆ ਹੱਗ ਲਿਆ
ਮੇਰੀ ਗੱਲ ਸੁਣ ਬੇਬੇ ਮੈਂ ਇਹਨਾਂ
ਹਾਏ ਹਾਏ ਨਾ
ਉਹ ਆਈ ਨਹੀਂ ਤੀ ਨਾ।
ਦੇ ਸੀਰੀ ਰਲਿਆ ਹੋਇਆ ਤੂੰ ਸਾਡੇ ਨਾਲ
ਹਾਂ
ਕਦੋਂ ਆਈ
ਵੀਡੀਓ 'ਚ ਆ ਜਾਇਆ ਕਰ ਮੈਂ ਤੁਹਾਡਾ
ਜਮੀ ਬੇਬੇ ਵਰਗੀ
ਖਾ ਲਿਆ ਹੱਗ ਲਿਆ
ਗੋਹਾ ਕੂੜਾ ਆਪੀ ਕਰ ਜਾਇਆ ਕਰੂੰ
ਦੇਣਾ ਉਹ
ਨਾ ਪੁੱਤ ਜਿੰਦਾ ਰਹਿ ਗੋਹਾ ਪੁੱਤ ਤਾਂ ਮੈਂ ਕਰ ਲਈ
ਖਾ ਲਿਆ ਹੱਗ ਲਿਆ। ਉਹ ਬਾਹਲਾ ਚੱਲਿਆ ਸੀ।
ਬਾ ਠੀਕ ਹੈ ਲੈ ਬੇਬੇ ਸਾਡੀ ਪੂਰੀ ਉਹ ਆ
ਉਹ ਜਮੀ ਬੇਬੇ ਵਰਗੀ ਤੇ ਹੋਵੇ
ਕੌਣ
ਬਾਈ
ਉਹ ਜਿਹੜੀ ਕਹਿੰਦੀ ਜਿਹੜੀ ਕਹਿੰਦੀ ਖਾ ਲਿਆ ਹੱਗ ਲਿਆ ਉਹ ਇੱਕ ਬੁੜੀ ਜੀ ਆਈ ਤਾਂ
ਜਿਹੜੀ ਵੀਡੀਓ ਵਾਇਰਲ ਹੋਈ ਸੀ। ਪਿੰਡਾਂ ਵਾਲੇ ਕੀ ਕਰਦੇ ਹੋ?
ਹੋਰ
ਹੈਗੀ
ਹਾਂ
ਹੋਰ ਖਾਣਾ ਪੀਣਾ ਹੱਗਣਾ ਉਸੇ ਧੰਦੇ ਲੱਗਣਾ।
ਉਹ ਤਾਂ ਕਿੰਨੀ ਆਈ ਆ ਹੋਰ ਲਾ
ਹੋਰ
ਚਲ ਆ ਜਾ ਬਸ ਕਰੋ ਹੁਣ ਸੀਨ ਕੱਢ ਲਓ।
ਚਲੋ ਲੈ ਸਰਪੰਚ ਤੇਰਾ ਸੀਨ ਕੱਢ ਦਈਏ ਬੰਦ ਕਰ ਦੇ ਵੀਰੇ।
ਹਾਂ।
ਲੈ ਆ ਆ ਗਿਆ ਪਲੇਗ ਦੇ ਜਾਣਾ।
ਕੀ ਆ ਚਾਚੀ ਤੂੰ ਮੈਨੂੰ ਹੀ ਬਦਨਾਮ ਕਰੀ ਜੰਨੀ ਐ। ਕੱਖ ਤਾਂ ਮੈਂ ਪਾ ਵੀ ਆਇਆ।
ਪਾਇਆ ਆ ਵੇ।
ਹੋਰ ਹੁਣ।
ਚੰਗਾ।
ਹਾਂ।
ਤੂੰ ਨਾ ਹਲਿਆ
ਮੈਨੂੰ ਤਾਂ ਹੱਥ ਮਾਰਦਾ ਮੈਂ ਕਹਿੰਦਾ ਆ ਜਾ
ਨਹੀਂ ਠੀਕ ਹੈ ਐ ਓਲੇ ਲੱਗ ਜੂ ਕੁਛ ਨਹੀਂ ਹੁੰਦਾ ਇਹ ਸੀਨ ਲੱਗ ਜਾਂਦਾ ਹੈ।
ਓਲੇ ਨਹੀਂ ਇਹਦਾ ਦੀਦਾ ਵੀ ਨਹੀਂ ਕਿੱਥੇ ਆ ਦਿਖਾ ਕਿੱਥੇ ਆ।
ਆਹੋ ਮੋਰੀ ਕੋਲੇ ਤਾਂ ਆਇਆ ਨਹੀਂ ਉਦੋਂ ਛੱਡ ਪਰੇ।
ਉਹ ਲੈ ਉਹ ਆਖੀਆਂ ਦਾ ਚਾਚਾ ਪਤਾ ਮੈਂ ਕਿੱਥੇ ਪਿਆ
ਬਸ ਉਹ ਉੱਥੇ ਪਿਆ ਉਹ ਚੰਨਵਾੜੀ ਚ ਉੱਥੋਂ ਚੱਕ ਦੋ ਦੇ ਵੀ ਤਿੰਨ ਲਾ ਲੈ ਹੁਣ ਤਾਂ ਜੀਰੀ ਆਈ ਹੋਈ ਹੈ।
ਠੀਕ ਦੋ ਚਮਚੇ ਲਾ ਲਾ ਠੀਕ ਆ ਫਿਰ ਅੱਜ ਆਪਾਂ ਕੰਮ ਕੰਮ ਆਪਾਂ ਚੱਪ ਕਰ ਦਾਂਗੇ ਅੱਜ ਠੀਕ ਆ ਹਾਂ ਮੈਂ ਲਾਉਣਾ ਜਾ ਕੇ।
ਕੋਈ ਨਾ ਲਾ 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 ਲਾ।
ਸਟਾਰਟ।
ਓਹੋ ਚਾਚੀ ਤਾਂ ਤਾਂ ਜਮੀ ਪੱਟੀ ਮੇਜ਼ ਕਰਤੀ। ਐ ਨਹੀਂ ਕਹੀਦਾ ਹੁੰਦਾ। ਹੁਣ ਇਹਨੇ ਨਸ਼ਾ ਨਹੀਂ ਕਰਨਾ ਹੈਗਾ ਮੈਂ ਤੋਂ ਕੰਮ ਨਹੀਂ ਹੋਣਾ ਸਾਰਾ ਦਿਨ।
ਨਸ਼ਾ ਨਹੀਂ ਨਾਲੇ ਨਾਲੇ ਗੋਹਾ ਹਟਾ ਦੇ।
ਹੁਣ ਤਾਂ ਹੁਣ ਤਾਂ ਹੁਣ ਤਾਂ ਜੇ ਗੋਹਾ ਸੁੱਟਿਆ ਵੀ ਲੈ ਹੁਣ ਤਾਂ ਚਾਚੇ ਨੇ ਚਮਚਾ ਲਵਾਤਾ। ਹੁਣ ਤਾਂ ਮੈਂ ਕੱਢ ਦੂੰ ਚਿੱਬ। ਬਸ ਮੈਂ ਵਧੀਆ ਚਾਚੀ ਆ ਪਾਣੀ ਦਾ ਗਲਾਸ ਮੈਂ ਉਰੇ ਧਰ ਕੇ ਜਾਣਾ ਆ ਮੈਂ ਨਾਲ ਹੀ ਲੈ ਜਾਣਾ ਚੰਗਾ ਨਹੀਂ ਉਹ ਚਾਚੇ ਨੇ ਕਿਹਾ ਖੇਤ ਕੰਮ ਕਰਨਾ ਸੀ ਅੱਜ।
ਵੇ ਇੱਥੇ ਧਰ ਦੇ। ਮੂੰਹ ਪਲੇਗ ਦੇ ਜਾਣਾ। ਅਗੇ ਇੱਕ ਨੂੰ ਕੀ ਰੋਨੀ ਆ ਸਾਰਾ ਆ ਬਈ ਉੱਤੇ ਪਿਆ। ਇਹ ਭੁੱਕੀ ਤੇ ਵੀ ਲਾ ਲਿਆ। ਮੈਨੂੰ ਆਉਣ ਦੇ ਅੱਜ ਆਥਣੇ ਮੈਂ ਇਹਨੂੰ ਦੇਊਂਗੀ ਪਤਾ। ਆਪ ਆ ਗਿਆ ਮੰਡੀ 'ਚ।
ਓਏ ਉੱਠ ਖੜ ਹੁਣ ਤਾਂ। ਮਿੰਦੋ ਉੱਠ ਖੜ।
ਹਾਂ। ਕੀ ਹੋ ਗਿਆ?
ਉਹ ਬੇਬੇ ਨੇ ਸਾਰਾ ਘਰ ਐ ਸਿਰ ਤੇ ਚੱਕ ਰੱਖਿਆ। ਬੰਦ।
ਘੈਂਟ
ਨਹੀਂ ਮੇਰਾ ਚਿੱਤ ਠੀਕ ਹੈਗਾ। ਬੁਖਾਰ ਤਾਂ ਹੋਇਆ ਪਿਆ।
ਦਵਾਈ ਬੂਟੀ ਲੈ ਲੈ ਹੋਰ ਦਵਾ ਲਿਆਉਣਾ ਤੈਨੂੰ।
ਆ ਦੇਖ ਲੈ ਮੂੰਹ ਸਾਰਾ ਲਾਲ ਹੋਇਆ ਪਿਆ ਬੁਖਾਰ ਨਾਲ।
ਮੂੰਹ ਤਾਂ ਤੇਰਾ ਬੰਦੇ ਨੂੰ ਦੇਖ ਕੇ ਊਂ ਲਾਲ ਰਹਿੰਦਾ ਹੈ।
ਲੈ। ਹੁਣ ਬੇਬੇ ਨੇ ਕੀ ਲੜਿਆ ਪਿਆ? ਹੁਣ ਤੂੰ ਤਾਂ ਨਹੀਂ ਮੇਰੇ ਨਾਲ ਲੜਨ ਦੇ ਮੂਡ 'ਚ।
ਅੱਜ ਤਾਂ ਭੁੱਖੀ ਖਾ ਲਈ ਸੀ ਨਜ਼ਾਰਾ ਆਉਂਦਾ ਨਜ਼ਾਰਾ
ਕੱਖ ਤਾਂ ਸੀਰੀ ਨੇ ਨਹੀਂ ਪਾਏ ਨਾਲ ਤਾਂ ਉਹ ਬੇਬੇ ਬਾਪੂ ਨੂੰ ਗਾਲਾਂ ਦੇਈ ਜਾਂਦੀ ਹੈ ਨਾਲੇ ਮੈਨੂੰ।
ਸਾਇਲੈਂਟ ਸੀ ਨਾ।
ਉਹਨਾਂ ਨੂੰ ਕਿਹੜਾ ਐ ਵੀ ਤਾਪ ਚੜਦਾ ਵਿਚਾਰੀਆਂ ਨੂੰ?
ਇੰਨੀ ਪਾਈ ਜਾਂਦਾ ਤਾਂ
ਹੋਰ
ਮੱਝਾਂ ਨਹਾ ਰਹੀਆਂ ਨੇ। ਸਾਬਣ ਤਾਂ ਲਾ ਦੋ ਇਹਨਾਂ ਦੇ। ਸਰਫ ਦੀ ਬਾਲਟੀ ਘੋਲ ਕੇ ਪਾ ਦਿਆ ਕਰੋ ਇਹਨਾਂ ਦੇ ਉੱਤੇ ਤਾਂ।
ਬਈ ਮੈਂ ਕਿੱਥੇ ਦੇ ਦੋ?
ਲੈ ਲੈ। ਇਹ ਜੀ ਪਾਈ।
ਉਰੇ ਕੋਲ ਪਾ ਯਾਰ ਜੇਬ ਚ ਨਹੀਂ ਪਾਉਂਦਾ ਲੈ ਅੱਜ ਕਰਦਾ ਮੈਂ ਸੈਬਾ ਚੱਬ ਚਾਚੇ ਨੇ ਨਾ ਨਿਆਰਾ ਲਿਆ ਦੋ ਕਰ ਲਵਾ ਕੇ ਭੁੱਖੀ ਹੈ ਹਾਂ।
ਦੋ ਪਾ ਰੱਖੇ।
ਇਹ ਵਿਚਾਰੀ ਲਿਬੜੀ ਪਈ ਐ। ਐ ਸੋਹਣੀਆ ਚੱਕਣਾ ਦੇ ਦਸਤਾਨਾ ਲੈ ਵੀ ਸੋਹਣਿਆ ਸੱਜਣਾ। ਇਹ ਤਾਂ ਆ ਹੋਈ ਪਈ ਐ ਇਹਦਾ ਬਾਹਰੋਂ ਰੰਗ ਅੱਜ ਹੈਂ। ਹਾਏ ਹਾਏ। ਤੈਨੂੰ ਕੱਢ ਦੂੰ ਮੈਂ ਚਿੱਟੀ ਕਾਲੀ ਚੋਂ ਕੱਢ ਦੇ ਜਿੱਬ ਝਿਰੜ ਪੁੰਡੀਆਂ ਕੱਢ ਦੇ ਹਾਂ ਵਾਹ ਓਏ ਚਾਚਾ ਜਿਉਂਦਾ ਰਹਿ। ਹਾਂ। ਚਲੋ ਚੱਲਾ ਪਾਸਾ ਵੀ ਸਮਾ ਦਈਏ। ਐ ਕਰ ਦੇ ਝੜ ਪੁੰਡੀਆਂ ਪਾ ਤੇਰੀਆਂ। ਰੰਗ ਬਦਲ ਦੂੰ ਰੰਗ। ਆ ਓਏ ਨਾ ਸੋਹਣੀਏ ਨਾਰਾਜ਼ ਨਹੀਂ ਹੋਣਾ। ਆਏ ਨੀ ਸੋਹਣੀਏ ਆ ਅੱਜ ਤਾਂ ਹੀਰੀ ਲੱਗੀ ਜਾਂਦੀ ਐ। ਆਏ ਹਾਏ ਆ ਇੱਥੇ ਰੱਖ। ਕਮਾਈ ਕਰਦੀ ਆ ਬੰਦੇ ਕਿ ਅੱਜ ਤਾਂ। ਯਾਰ ਓਏ ਹੋਏ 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 ਪਿਆਰ ਹੋ ਗਿਆ ਹਾਏ।
ਹੋਏ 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 ਪਿਆਰ ਹੋ ਗਿਆ।
ਵੇ ਪਲੇਗ ਦੇ ਜਾਣਿਆ ਵੇ ਤੇਰਾ ਬਾਈ ਜੇ ਬੇੜਾ ਵੇ ਤੂੰ ਮਰ ਜੇ ਹਜਾ ਵੇ ਤੈਨੂੰ ਅਕਲ ਨਹੀਂ ਆ ਮੇਰੀ ਗੱਲ ਸੁਣਾ ਗੋਹਾ ਤਾਂ ਉਹ ਕਰ ਦਿੰਦਾ ਫੂਕ ਦਿੰਦਾ ਪਹਿਲਾਂ ਚੱਕ ਦਿੰਦਾ ਆ ਸਾਰਾ ਖੁਰ ਖੁਰ ਵਗ ਜੂ ਨਾਲ ਹੀ ਭਰ ਜੂ ਆ ਗਾਹ ਗਮਾਂਡੀ ਮੇਰੇ ਨਾਲ ਲੜਦੇ ਨੇ।
ਹਾਂ ਚਾਚੀ। ਹਾਂ। ਕਿਉਂ ਓ ਬੇਬੇ ਓ ਚਾਚੀ ਓ ਚਾਚੀ ਮੈਨੂੰ ਮੈਂ ਕਹਿੰਦੀ ਮੈਂ ਵਿਆਹ ਜਾਣਾ ਮੈਨੂੰ ਨਮਾ ਦੇ ਪਹਿਲਾਂ।
ਵੇ ਸਾਰੀਆਂ ਖੋਰਤੀਆਂ ਮੈਂ ਸਮੀ ਤੇ ਤਾਂ ਨਾਲੇ ਗੋਹਾ ਖੁਰ ਖੁਰ ਜਾਈ ਜਾਂਦਾ।
ਓ ਨਹੀਂ ਮੈਂ ਇਹਨਾਂ ਦੇ ਚ ਤੂੰ ਦੇਖ ਮੈਂਸ ਦੇਖ ਰੰਗ ਦੇਖ ਮੈਂਸ ਦਾ।
ਵੇ ਲੱਗਦੇ ਰੰਗ ਦੇ ਆ ਤੂੰ ਆਹ ਦੇ ਗੋਹਾ ਖੁਰੀ ਜਾਂਦਾ ਸਾਰਾ।
ਹਾਂ। ਤੇ ਤੋਂ ਵੀ ਸੋਹਣੀ ਲੱਗਦੀ ਆ ਮੈਂਸ ਉਹ ਖੋਰਾ ਖੋਆ ਚੱਕ ਦਾਂਗੇ।
ਮਰਨਿਆ
ਇਹ ਤਾਂ ਖੋਏ ਵਰਗਾ ਲੱਗੀ ਜਾਂਦਾ ਮੈਨੂੰ ਅੱਜ।
ਵੇ ਫਿੱਟੇ ਮੂੰਹ ਲੱਗਦਾ ਖੋ ਖਾ ਲਾ ਇਹਨੂੰ ਤੇ ਖੋਏ ਵਰਗਾ ਲੱਗਦਾ।
ਨਹੀਂ ਤੂੰ ਤੂੰ ਜਾ ਚਾਚੀ ਮੈਨੂੰ ਕੰਮ ਕਰ ਲੈਣ ਦੇ।
ਨਾਲ ਜਾ ਗੋਹਾ ਕਰ ਆਈਨ ਤੇ ਮੋਟਰ ਮੈਂ ਬੰਦ ਕਰਦੀ ਮੋਟਰ ਪਹਿਲਾਂ ਗੋਹਾ ਚੱਕ ਹਾਂ।
ਚਾਚੀ ਤੂੰ ਤਾਂ ਨਾ ਹੋਰ ਹੀ ਗੱਲਾਂ ਕਰਨ ਲੱਗ ਗਈ ਨਹੀਂ ਅੱਡ ਹੋਣ ਵਾਲੀਆਂ। ਫੇਰ ਦੱਸ ਕੀ ਹੋ ਗਿਆ? ਮੈਸਾਂ ਨੇ ਵਿਚਾਰੀਆਂ ਨੇ ਕਿਤੇ ਪ੍ਰੋਗਰਾਮ ਤੇ ਜਾਣਾ। ਚਾਚੀ ਕੀ ਗੱਲਾਂ ਕਰਦੀ ਐ?
ਵੇ ਗੱਲਾਂ ਕਰਾਂ ਨਾ ਆ ਸਾਰਾ ਗੋਹਾ ਖੁਰ ਖੁਰ ਜਾਈਦਾ ਆ ਜਿਹੜੀ ਗਮਾਂਡਣਾ ਮੇਰੇ ਨਾਲ ਇਹ ਆਪ ਤਾਂ ਮੁਲਾਜ਼ਮ ਨੇ ਇਹ ਇਹਨੇ ਡੰਗਰ ਪਸ਼ੂ ਹੈ ਹੀ ਨਹੀਂ।
ਹਾਂ ਓਏ ਅੱਜ ਤਾਂ ਆਪਾਂ ਵੀ ਮੁਲਾਜ਼ਮੀ ਆ।
ਵੇ ਲੱਗਦੇ ਆ ਮੁਲਾਜ਼ਮ ਤੀਏ ਦਿਨ ਇਕੱਠ ਕਰ ਲੈਂਦੇ ਨੇ ਵੀ ਇਹਨਾਂ ਦਾ ਗੋਹਾ ਖੁਰ ਖੁਰ ਆਉਂਦਾ ਸਾਡੇ ਬਾਹਰ ਚੜ ਜਾਂਦਾ।
ਜਿੱਦੇ ਇਕੱਠ ਕਰਨਾ ਹੀ ਆ, ਮੈਨੂੰ ਤੜਕੀ ਚਮਚਾ ਲਵਾ ਦੀ ਆਪਾਂ ਇਕੱਠ ਨੂੰ ਆਉਣ ਹੀ ਨਹੀਂ ਦਿੰਦੇ।
ਵੇ ਗਮਾਂਡ ਤੇ ਆਏ ਨਹੀਂ ਲੜਿਆ ਜਾਂਦਾ ਹੁੰਦਾ ਬੌਲਾ ਨਾ ਹੋਵੇ।
ਚੱਲ ਗੋਹਾ ਚੱਕਾਂ?
ਆ ਪਹਿਲਾਂ ਗੋਹਾ ਚੱਕ ਦੇ।
ਚੱਕ ਦੰਨਾ ਤੂੰ ਚਾਚੀ ਗੁੱਸੇ ਨਾ ਹੋਇਆ ਕਰ ਸੁਣ ਗੱਲ ਸੁਣ ਹੁਣ ਮੈਂ ਮੈਸਾਂ ਦਾ ਨਵਾ ਦੀਆਂ।
ਆਹੋ ਮੈਂ ਉਧਰ ਕੰਮ ਕਰ ਲਾ ਥਾਲੀ ਹਾਂ।
ਡੱਬੀ ਤਾਂ ਮੇਰੀ ਜੇਬ 'ਚ ਹੀ ਆ।
ਕੱਟ ਖੜੇ
ਪਾਣੀ ਦਾ ਚੱਕੂਗਾ
ਸਟਾਰਟ।
ਐਕਸ਼ਨ।
ਪਾਣੀ ਦੇ ਦੋ। ਬੀਬੀ।
ਲੈ ਫੜ ਫੜ ਪੁੱਤ ਪਾਣੀ ਕੰਮ ਵੀ ਕਰ ਲਿਆ ਕਰ ਕੋਈ। ਜਦ ਮੈਂ ਤੇਰੀ ਉਮਰ ਚ ਤੀ ਇੰਨਾ ਕੰਮ ਕਰਦੀ ਸੀ। ਪਾਣੀ ਫੜ ਬੈਠੀ ਹੋ ਕੇ ਕੋਈ ਕੰਮ ਵੀ ਕਰ ਲਿਆ ਕਰ ਕੁਛ ਸਿੱਖਿਆ ਕੇ ਨਹੀਂ ਤੋਰੀ ਤੇਰੀ ਮਾਂ ਨੇ?
ਤੜਕੀ ਤੜਕੀ ਰੌਲਾ ਪਾਉਣ ਲੱਗ ਜਾਂਦੇ ਆ।
ਹਾਂ ਪਾਈਏ ਨਾ। ਕੰਮ ਵਾਸਤੇ ਵੇ ਕੇ ਲਿਆਂਦੀ ਹੋਈਆਂ।
ਪਾਣੀ ਦਾ ਪੀ ਲੈਣ ਦੇ ਮੇਰੇ ਤਾਂ ਹਲਕ 'ਚ ਫਸ ਗਿਆ।
ਫਸ ਜਵੇ ਵੇ। ਹੁਣ ਤੇਰੇ ਜੰਮਣ ਵਾਲਿਆਂ ਨੂੰ ਲੈ ਕੇ ਆਵਾਂ ਸੱਦ ਕੇ ਉਹਨਾਂ ਨੂੰ ਦਿਖਾਵਾਂ ਤੈਨੂੰ।
ਇੱਕ ਮਿੰਟ ਬੇਬੇ ਉੱਥੇ ਹੋ ਜਾ ਬੇਬੇ ਹੁਣ।
ਬੀਬੀ ਦਾ ਮੂੰਹ ਨਹੀਂ ਆ ਰਿਹਾ ਭਾਈ। ਪਾਣੀ ਦੇ ਦੋ। ਬੀਬੀ।
ਲੈ ਫੜ ਪੁੱਤ ਪਾਣੀ।
ਆ ਗਈ
ਹਾਂ ਹੱਕ ਤਾਂ ਤੇਰਾ ਮੈਨੂੰ ਪਾਣੀ ਦੇਣ ਦਾ। ਹਾਂ ਕੁਛ ਸਿੱਖਿਆ ਕੇ ਨਹੀਂ ਤੋਰੀ ਤੇਰੀ ਮਾਂ ਨੇ? ਤੈਂ ਤਾਂ ਮੈਂ ਮੈਂ ਆਪਣੀ ਨੌਕਰ ਨਹੀਂ ਲਾ ਰੱਖੀਆਂ।
ਬੀਬੀ ਸਵੇਰੇ
ਲੱਗਣਾ ਤਾਂ ਤੀ ਮੇਰੇ।
ਤੜਕੀ ਤੜਕੀ ਸ਼ੁਰੂ ਹੋ ਜਾਂਦਾ ਪਤਾ ਨਹੀਂ ਕੀ ਮਿਰਚਾਂ ਖਾ ਲੈਂਦਾ ਇਹ ਟੱਬਰ।
ਹੋਰ ਮਿਰਚਾਂ ਤਾਂ ਖਾਣੀਆਂ ਤੀਆਂ ਕੰਮ ਦੇ ਮਾਰੀ ਵਿਆਹ ਕੇ ਲਿਆਇਆ ਤੈਨੂੰ।
ਨੂੰਹ ਬਣਾ ਕੇ ਲਿਆਇਆ ਨੌਕਰਾਣੀ ਥੋੜੀ ਆਈ ਆ ਮੈਂ।
ਨੂੰਹਾਂ ਨੌਕਰਾਣੀ ਹੁੰਦੇ ਨੇ ਪਹਿਲਾਂ ਮੈਂ ਵੀ ਮੇਰੀ ਸੱਸ ਦੀ ਨੌਕਰਾਣੀ ਹੀ ਤੀ।
ਫਿਰ ਤੂੰ ਆਪਣੀ ਸੱਸ ਨੂੰ ਸਿੱਧਾ ਕਰ ਲੈਂਦੀ ਮੈਨੂੰ ਕਾਹਨੂੰ ਕਹੀ ਜਾਂਦੀ ਆ?
ਹਾਏ ਉਦੋਂ ਤਾਂ ਲ- ਆਪ ਤੋਂ ਪਾਣੀ ਦਾ ਗਲਾਸ ਚੱਕ ਕੇ ਪੀਣ ਦਾ ਹੁਕਮ ਨਹੀਂ ਸੀ ਲੱਸੀ ਪਾ ਕੇ ਭਾਂਡੇ ਚ ਪੀਣ ਦਾ ਹੁਕਮ ਨਹੀਂ ਸੀ। ਹੁਣ ਅਗਲਾ ਸਾਰਾ ਕੁਝ ਸਮਾਉਂਦਾ ਤੇਰੇ ਵਰਗੀਆਂ ਨੂੰ।
ਫਿਰ ਦੱਸ ਮੈਂ ਕੀ ਕਰਾਂ? ਤੇਰੀ ਸੱਸ ਨੇ ਤੇਰੇ ਨਾਲ ਕਰ ਲਿਆ ਤੂੰ ਮੇਰੇ ਨਾਲ ਕਰੇਂਗੀ?
ਫਿਰ ਤੂੰ ਕੰਮ ਤਾਂ ਕਰ ਇਹੀ ਸਿਖਾ ਕੇ ਤੋਰੀਆਂ ਤੇਰੀ ਮਾਂ ਨੇ।
ਨਹੀਂ ਪਾਣੀ ਪਿਲਾਣਾ ਹੁੰਦਾ ਨਾ ਪਿਲਾਇਆ ਕਰੋ।
ਤੇਰੇ ਜੰਮਣਾ ਨੇ
ਤੜਕੀ ਤੜਕੀ ਲੱਗ ਜਾਣਗੇ ਭਾਸ਼ਣ ਦੇਣ।
ਕਿਉਂ ਦਈਏ ਨਾ?
ਕੰਮ ਦੇ ਮਾਰੇ ਘਰ ਬਾਰ ਲਾ ਕੇ ਲਿਆਇਆ
ਕਿਸੇ ਪਿੱਛੇ ਲੈ ਕੇ ਆਈ ਆ ਨਾ ਵਿਆਹੁੰਦਾ ਮੁੰਡੇ ਨੂੰ।
ਹਾਂ ਕਿਉਂ ਨਾ ਵਹਿੰਦੇ ਦੁਨੀਆ ਵਹਿੰਦੀ ਐ।
ਕਿਤੇ ਹੁੰਦਾ ਨਹੀਂ ਤਾਂ ਤੁਹਾਡੇ ਮੁੰਡੇ ਦਾ ਰਿਸ਼ਤਾ ਤਾਂ ਲੈ ਕੇ ਆਇਆ ਮੈਨੂੰ।
ਮੈਂ ਕਹਿੰਦੀ ਤੇਰਾ ਨਹੀਂ ਹੁੰਦਾ ਸੀਗਾ ਕੰਮ ਦੇ ਕੇ।
ਮੇਰਾ ਕਿਉਂ ਨਹੀਂ ਹੁੰਦਾ ਸੀ?
ਨਾ ਤੇਰਾ ਹੁੰਦਾ ਨਹੀਂ ਸੀ ਜਦ ਤੂੰ ਕੰਮ ਨਹੀਂ ਕਰਦੀ।
ਮੈਂ ਤਾਂ ਦੁਬਾਰਾ ਕਰਾ ਕੇ ਦਿਖਾ ਦਿੰਨੀ ਆ।
ਕਿਵੇਂ ਕਰਾ ਲੇਂਗੀ?
ਅੱਜ ਹੀ ਵਗ ਜਾਨੀ ਆ ਪੇਕੇ।
ਜੇ ਚੱਕ ਕੇ ਝੋਲਾ ਦਿਖਾ ਤੁਰ ਕੇ ਤੂੰ
ਤੂੰ ਫਿਰ ਮੈਨੂੰ ਰੋਕ ਕੇ ਦਿਖਾ।
ਹਾਂ। ਜਾਨ ਹਾਂ, ਰਹਿੰਦੀ ਨਹੀਂ ਤੂੰ
ਮੈਂ ਨਹੀਂ ਰਹਿੰਦੀ ਰਹਿੰਦੀ ਇੱਥੇ। ਰਹਿੰਦੀ ਆ ਮੇਰੇ ਪੇਕਿਆਂ ਤੇ ਆ ਜਾਂਦੀ ਆ ਅਕਲ ਨਹੀਂ ਸਿਖਾਈ। ਅਕਲ ਸਿੱਖ ਕੇ ਆਊਂ ਹੁਣ ਤਾਂ ਮੈਂ।
ਆਹ, ਅੱਛਾ ਸਿੱਖ ਕੇ ਆਵੇਂਗੀ ਅਕਲ।
ਜਮੀ ਨਹੀਂ ਰਹਿੰਦੀ ਉਰੇ ਤਾਂ ਮੈਂ ਹੁਣ।
ਨਾ ਰਹਿੰਦੀ ਨਹੀਂ ਭਲਾ ਤੂੰ। ਮੰਗ ਰਹੇ ਹੁੰਨੇ ਅਸੀਂ ਮੋਟਰਸਾਈਕਲ ਲੈ ਕੇ ਨਾਲੇ ਤੇਰੀ ਮਾਂ ਨੂੰ ਦੱਸਾਂਗੇ ਵੀ ਆਹ ਕੁਛ ਕਰਦੀ ਹੈ ਸਾਡੇ ਨਾਲ।
ਕੋਈ ਨਾ, ਆ ਕੇ ਦੇਖਿਓ। ਤੰਗ ਤਾਂ ਮੈਨੂੰ ਤੁਸੀਂ ਕਰਦੇ ਹੋ ਦਾਜ ਪਿੱਛੇ।
ਤੰਗ ਕਦ ਕਰਦਾ ਦਾਜ ਪਿੱਛੇ?
ਮੈਂ ਤਾਂ ਇਹੀ ਕਹੂੰ ਜਾ ਕੇ ਫਿਰ।
ਆਓ ਫਿਰ ਆਏਂ ਤਾਂ ਹੁਣ ਜੇ ਕੰਮ ਨਾ ਹੋ ਤਾਂ ਮੂਹਰੇ ਧਰੀ ਦਾਜ ਧਰੀ। ਹਾਂ ਵੀ ਜਦ ਮੈਂ ਨਹੀਂ ਕੰਮ ਕਰਦੀ ਕੰਮ ਦੀਆਂ ਲੜਾਈਆਂ ਨੇ।
ਤੜਕੀ ਤੜਕੀ ਉੱਠ ਕੇ ਮੇਰਾ ਤਾਂ ਦਿਮਾਗ ਖਰਾਬ ਕਰ ਲਿਆ ਮੈਂ ਤਾਂ ਇੱਥੇ ਰਹਿੰਦੀ ਨਹੀਂ ਹੈਗੀ।
ਹਾਂ ਕਰ ਲਿਆ ਜਾਨੀ ਐ ਤੂੰ।
ਰੋਲ ਐਕਸ਼ਨ ਚਲੋ।
ਮੈਂ ਨਹੀਂ ਹੁਣ ਇੱਥੇ ਰਹਿੰਦੀ ਹੈਗੀ ਮੈਂ ਤਾਂ ਜਾਣੀ ਆ।
ਕਿਉਂ ਕਾਕਾ ਨੂੰ ਰਹਿੰਦੀ ਵੇਚਲੇ ਘਰ ਬਾਹਰ ਲੈ ਕੇ ਲਿਆਂਦੀਆਂ ਵੇਚਲੇ
ਤੂੰ ਮੈਂ ਤੈਨੂੰ ਇੱਕ ਮਿੰਟ ਇੱਕ ਮਿੰਟ ਓਵਰਲੈਪ ਹੋ ਗਈ।
ਐਕਸ਼ਨ।
ਮੇਰੇ ਪਿੱਛੇ ਨਾ ਆਇਓ ਜਾਨੀ ਆ।
ਕਿਉਂ ਨਾ ਆਈਏ ਆਹੀ ਕੁਛ ਸਿਖਾ ਕੇ ਤੇਰੀਆਂ ਵੇਚਲੇ ਤੇਰੇ ਕੰਜਰਾਂ ਮਾਪਿਆਂ ਨੇ।
ਕੰਜਰ ਤੇਰੇ ਮਾਪੇ ਤੂੰ ਬੈਤਲ ਤੇਰਾ ਖਾਨਦਾਨ ਬੈਤਲਾਂ ਦਾ।
ਹਾਂ ਮੈਂ ਕਿਉਂ ਬੈਤਲ ਤੂੰ ਐ ਬੈਤਲ ਤਾਂ।
ਮੈਂ ਕਿਉਂ ਐ?
ਹਾਂ ਜਿਹੜੀਆਂ ਇਹ ਭੱਜਦੀਆਂ ਇਸ ਤਾਂ ਕੋਈ ਨਹੀਂ ਭੱਜੀਆਂ ਤੇ ਕਦੇ। ਹਾਂ।
ਰੁਕ ਜਾਵੇ।
ਰੋਲ ਐਕਸ਼ਨ ਚਲੋ।
ਮੈਂ ਨਹੀਂ ਹੁਣ ਇੱਥੇ ਰਹਿੰਦੀ ਹੈਗੀ ਮੈਂ ਤਾਂ ਇੱਥੋਂ ਜਾਊਂਗੀ।
ਮੇਰਾ ਮੁੰਡਾ ਮਾੜਾ ਤੀ ਜਿਹੜਾ ਤੈਨੂੰ ਲੈ ਕੇ ਆਇਆ ਹੀ ਜੀ ਨੂੰ। ਤੇਰਾ ਮੁੰਡਾ ਕਿਹੜਾ ਰਿਹਾ ਪਿਆ ਤੀ?
ਮੁੰਡਾ ਕਾਹਤੋਂ ਮਾੜਾ?
ਹਾਂ ਸਾਨੂੰ ਇਹ ਨਹੀਂ ਪਤਾ ਤੀ ਵੀ ਤੂੰ ਇਹੀ ਜੀ ਬੈਤਲ ਐ ਜਿਹੜੀ ਨੂੰ ਮੇਰਾ ਮੁੰਡਾ ਲਿਆਇਆ ਤੈਨੂੰ।
ਜੇ ਮੈਨੂੰ ਪਤਾ ਹੁੰਦਾ ਇਹੋ ਜਿਹਾ ਟੱਬਰ ਆ ਜਿੱਥੇ ਮੇਰੇ ਵਿਆਹ ਮੈਂ ਤਾਂ ਜ਼ਹਿਰ ਖਾ ਲੈਂਦੀ ਮੈਂ ਤਾਂ ਵਿਆਹ ਹੀ ਨਾ ਕਰਾਉਂਦੀ।
ਫਿਰ ਇਹ ਤੂੰ ਪਹਿਲਾਂ ਖਾ ਲੈਂਦੀ ਹੁਣ ਸਾਡੇ ਗਾਲ ਪੈ ਕੇ ਮਰੇਂਗੀ ਤੂੰ। ਸਾਡੇ ਗਾਲ ਪਵੇਂਗੀ ਕਿਉਂ ਪਵੇਂਗੀ?
ਤੁਹਾਡੇ ਹੀ ਗੱਲ ਪਾਉਂਗੀ। ਹਾਂ ਤੁਹਾਡੇ ਹੀ ਗੱਲ ਪਾਉਂਗੀ।
ਹਾਂ ਕਿਉਂ ਪਵੇਂਗੀ?
ਜਾ ਕੇ ਮੇਰੇ ਪੇਕੇ ਕੇਸ ਕਰਦੀ ਆ ਕੇਸ ਕਰਦੀ ਆ ਤੁਹਾਡੇ ਤੇ।
ਇਹੋ ਜਿਹਾ ਮੇਰਾ ਮੁੰਡਾ ਮਾੜਾ ਤੀ ਜਿਹੜਾ ਤੈਨੂੰ ਲੈ ਕੇ ਆਇਆ ਕਰ ਕਰਕੇ ਜਿਹੜਾ ਕਰਿਆ ਹੋਇਆ ਤੇਰਾ ਕੇਸ ਦੇਖਿਆ ਹੋਇਆ ਤੇਰਾ ਕੇਸ ਵੱਡੀ ਖੱਬੀ ਖੰਨੀ ਦਾ ਕਹੀ ਬੈਤਲ ਤੀਵੀਂ ਆਈ ਆ ਸਾਡੇ।
ਤਲਾਕ ਲਊ ਮੈਂ ਤਾਂ
ਹੈਂ? ਇਹੋ ਜਿਹਾ ਕੰਜਰ ਮੇਰਾ ਮੁੰਡਾ ਸੀ ਜਿਹੜਾ ਤੈਨੂੰ ਲੈ ਕੇ ਆਇਆ ਇੱਕ ਪੱਤੀ ਨੂੰ।
ਤੂੰ ਹੋਣੀ ਬੈਤਲ
ਡਾਨਾ ਬੇਬੇ।
ਐਕਸ਼ਨ
ਇੱਕ ਮਿੰਟ ਇਹ ਨਹੀਂ
ਰੋਲ ਐਕਸ਼ਨ।
ਕਹਿ ਜਾ ਕੰਜਰ ਟੱਬਰ ਹੈ ਨਾ ਸੌਣ ਦਿੰਦਾ ਨਾ ਖਾਣ ਦਿੰਦਾ ਹਰ ਚੀਜ਼ ਤੇ ਨਿਗਾਹ ਰੱਖੂਗਾ ਜ਼ਿਆਦਾ ਖਾਂਦੀ ਆ ਜ਼ਿਆਦਾ ਸੌਂਦੀ ਆ
ਨਹੀਂ ਝੋਲੇ 'ਚ ਕੱਪੜੇ ਪਾ ਕੇ ਰੱਖ
ਕੱਟ ਕਰ ਲੱਖ।
ਕਹਿ ਜਾ ਕੰਜਰ ਟੱਬਰ ਹੈ ਨਾ ਖਾਣ ਦਿੰਦਾ ਨਾ ਸੌਣ ਦਿੰਦਾ ਜੀਣਾ ਹਰਾਮ ਕਰਕੇ ਰੱਖਤਾ
ਝੋਲੇ 'ਚ ਕੱਪੜੇ ਪਾ ਕੇ ਰੱਖਦੀ ਆਂ, ਤਿਆਰੇ ਰਹਿੰਦੀ ਆਂ।
ਫੇਰ ਕੀ ਪਤਾ ਕਦ ਵਗ ਜਾਣਾ ਪੈ ਜੇ ਇੱਥੋਂ।
ਫਿਰ ਤੂੰ ਮੇਰੇ ਮੁੰਡੇ ਨੂੰ ਆ ਲੈਣ ਦੇ ਤੂੰ ਉਹਦੇ ਆਏ ਤੋਂ ਪੈਰ ਪੱਟੀ।
ਮੈਨੂੰ ਤੇਰੇ ਮੁੰਡੇ ਦਾ ਕੋਈ ਠੇਕਾ ਠੁਕਾ ਨਹੀਂ ਹੈਗਾ ਹਾਂ।
ਕਿਉਂ ਨਹੀਂ ਠੇਕਾ? ਜਿੱਦੇ ਮੇਰੇ ਮੁੰਡੇ ਨਾਲ ਆਈ ਸੀ ਉਹਦੇ ਕਿਹਨੂੰ ਪੁੱਛ ਕੇ ਆਈ ਸੀ?
ਮੈਂ ਕਿੱਥੇ ਪੁੱਛ ਕੇ ਆਈ ਸੀ?
ਹਾਂ।
ਉਹ ਤਾਂ ਧੱਕੇ ਨਾਲ ਮੇਰੇ ਘਰਦਿਆਂ ਨੇ ਭੇਜਤੀ।
ਕਿਉਂ ਭੇਜਤੀ?
ਹੋਰ ਕੀ?
ਲਵ ਮੈਰਿਜ ਤਾਂ ਤੂੰ ਕਰਾਉਣੀ ਆ। ਚੱਲ ਨਾ ਤੂੰ ਕੀ ਕਰਦੀ ਆ ਮੇਰੇ ਮੂਹਰੇ? ਉਹਦੇ ਆਏ ਬਿਨਾਂ ਨਹੀਂ ਪੈਰ ਪੱਟਣਾ ਤੈਂ।
ਫੇਰ ਮੁੰਡੇ ਨੂੰ ਮੈਂ ਮੈਨੂੰ ਨਹੀਂ ਪਤਾ ਹੈਗਾ ਆਪਣੇ ਮੁੰਡੇ।
ਖਬਰਦਾਰ।
ਮੁੰਡੇ ਨੂੰ ਸਾਂਭੀ ਜਾਈ ਪਿੱਛੇ ਨਾ ਆਈ ਮੇਰੇ।
ਨਾ ਕਿਵੇਂ ਸਾਮਾ ਉਹ ਉਹਦੇ ਕੇ ਵੈਲ ਆਇਆ ਮੇਰਾ ਮੁੰਡਾ ਤਾਂ ਹੈ।
ਮੈਂ ਲਾਇਆ ਸਾਂਭ ਲੈਂਦੇ ਆਪਦੇ ਮੁੰਡੇ ਨੂੰ ਤੁਹਾਡਾ ਮੁੰਡਾ ਉਹ ਮੇਰੇ ਮਾਪਿਆਂ ਦੇ ਕਿੱਲੇ ਦੇਖ ਕੇ ਪਿੱਛੇ ਆਇਆ
ਹਾਂ ਸਾਂਭ ਲੈਂਦੇ ਤੂੰ ਨਹੀਂ ਸਾਂਭੀ ਕਿਸੇ ਨੇ ਹਾਂ। ਆ ਕੀਲੇ ਦੇਖ ਕੇ ਆਇਆ ਇਹ ਜਿਹੇ ਕੀਲੇ ਅਸੀਂ ਦੇਖੇ ਨੇ ਭਲਾ ਫਿਰ ਹੁਣ ਅਸੀਂ ਵਗ ਜਾ ਵਗ ਜਾ ਹੁਣ ਅਸੀਂ ਤੈਨੂੰ ਲੈਣ ਵੀ ਨਹੀਂ ਆਉਂਦੇ ਅਸੀਂ ਜੀ ਕੁੱਤੀ ਤੀਵੀਂ ਨੂੰ ਹਾਂ ਕਿੱਥੇ ਮੇਰੇ ਮੁੰਡੇ ਨੂੰ ਘੱਟ ਹੈ ਹੱਥ ਨੂੰ ਅਸੀਂ ਵੀਹ ਲਈਏ ਤੇਰੇ ਵਰਗੀਆਂ ਹਾਂ ਚੁੱਲ੍ਹੇ 'ਚ ਲੈ ਲਓ ਹਾਂ ਭਰਾ
ਸਾਂਭ ਲਈ ਹੁਣ ਆਪਦੇ ਆਈਓ ਹੀ ਨਾ ਚੁੱਲ੍ਹੇ 'ਤੇ ਜਾਓ
ਐਕਸ਼ਨ।
ਮੈਨੂੰ ਐ ਨਹੀਂ ਜਾਂਦੇ ਹੁੰਦੇ ਤੂੰ ਤਾਂ ਕੱਪੜੇ 'ਚ ਪਾ ਕੇ ਰੱਖਦੀਆਂ ਤਿਆਰ
ਰੋਲ ਐਕਸ਼ਨ।
ਲੈ ਵੀ ਝੋਲਾ ਮੈਨੂੰ ਫੜਾ ਐ ਨਹੀਂ ਜਾਂਦੇ ਹੁੰਦੇ ਤੂੰ ਤਾਂ ਝੋਲੇ 'ਚ ਕੱਪੜੇ ਪਾ ਕੇ ਰੱਖਦੀ ਆ ਪੁੱਤ ਨਹੀਂ ਪੁੱਤ ਆਖੇ ਲੱਗੀ ਨਾ ਹੁੰਦਾ ਹੈ।
ਬਸ ਬਸ ਮੇਰੇ ਪਿੱਛੇ ਨਾ ਨਾ ਆਪਦੇ ਮੁੰਡੇ ਨੂੰ ਹੋਰ ਕਿਤੇ ਵਿਆਹ ਲਿਓ ਹੁਣ
ਹਾਂ। ਉਹ ਤਾਂ ਫਿਰ ਵਿਆਹਾਂਗੀ ਜਦ ਤੂੰ ਛੱਡ ਕੇ ਵਾਗੀ ਮੇਰੇ ਪੁੱਤ ਨੂੰ ਹਾਂ ਕੋਈ ਚੰਗੀ ਗੱਲ ਆ ਲੈ ਫੜਾ ਝੋਲਾ ਮੈਨੂੰ ਮੁੜਿਆ ਮੁੜਿਆ ਮੇਰੇ ਕਹੇ ਤੋਂ ਦੁਬਾਰੇ ਫਿਰ ਅਸੀਂ ਲੈਣ ਵੀ ਨਹੀਂ ਆਉਣਾ ਤੈਨੂੰ ਫਿਰ ਪਛਤਾਵੇਂਗੀ ਅਸੀਂ ਤਾਂ ਹੱਥ ਨੂੰ ਹੋਰ ਲਿਆਵਾਂਗੇ ਕੋਈ ਘਾਟਾ ਨਹੀਂ ਹੈਗਾ ਇਹੀ ਜੀ ਕੋਈ ਗੱਲ ਨਹੀਂ।
ਮੈਂ ਤਾਂ ਤਲਾਕ ਦੂੰ ਆਂਦਾ ਕੌਣ ਹੈ?
ਧੰਨਵਾਦ।